ਸ਼ਖਸ ਦਾ ਜਿਹਦੀ ਹਜੇ ਕਿਸ਼ਤਾਂ ਵੀ ਪੂਰੀਆਂ ਨਹੀਂ ਹੋਈਆਂ ਹੁੰਦੀਆਂ, ਮੋਟਰਸਾਈਕਲ ਚੋਰ ਲੈ ਕੇ ਫਰਾਰ ਹੋ ਜਾਂਦੇ ਨੇ, ਲੇਕਿਨ ਥਾਣੇ ਦੇ ਲਗਾਤਾਰ ਚੱਕਰ ਕੱਟਦੇ ਨੇ। ਉੱਤੋਂ ਪੁਲਿਸ ਕੀ ਕਹਿੰਦੀ ਹੈ, ਤੁਸੀਂ ਮੋਟਰਸਾਈਕਲ ਖੁਦ ਲੱਭ ਲਓ। ਕਿੰਨੀ ਤਰੀਕ ਨੂੰ ਮੋਟਰਸਾਈਕਲ ਚੋਰੀ ਹੋਇਆ ਤੇ ਵੀਡੀਓ ਹੱਥ ਲੱਗੀ?
ਹਾਂਜੀ।
ਕੌਣ ਸੀ ਉਹ ਚੋਰ, ਪਤਾ ਲੱਗ ਪਾਏ?
ਨਹੀਂ ਜੀ।
ਤੇ ਪੁਲਿਸ ਕੋਲ ਆਏ ਨੇ, ਉਹ ਕੀ ਹੁੰਦਾ?
ਪੁਲਿਸ ਕੋਈ ਸਵੇਰ ਦੇ ਚੱਕਰ ਕੱਢੀ ਜਾਂਦੇ, ਕਦੇ ਕਹਿੰਦੇ ਦੋ ਵਜੇ ਆ, ਕੋਈ ਕਹਿੰਦੇ ਘੰਟੇ ਬਾਅਦ ਆਓ, ਫੇਰ ਆਓ।
ਹੂੰ
ਅਸੀਂ ਤਾਂ ਹੁਣ ਆਹ ਲੱਭ ਲਾਂਗੇ। ਇਹ ਤਾਂ ਕਹੀ ਜਾਂਦੇ। ਹੁਣ ਇਹਨਾਂ ਨੂੰ ਫਾਇਦਾ ਕੀ ਹੈ ਜੀ ਅਸੀਂ ਪੁਲਿਸ ਦੇ ਵਰਦੀ ਪਾਉਣ ਦਾ?
ਹੂੰ
ਜੇ ਵਰਦੀ ਪਾਉਣੀ ਹੈ ਤੇ ਘਰੇ ਬੈਠੋ ਜੀ।
ਹੂੰ
ਜੇ ਸਾਡਾ ਮੋਟਰਸਾਈਕਲ ਹੀ ਨਹੀਂ ਲੱਭ ਸਕਦੇ ਹੁਣ ਅਸੀਂ ਇੰਨੀ ਮਿਹਨਤ ਨਾਲ ਮੋਟਰਸਾਈਕਲ ਲਿੱਤਾ ਜੀ।
ਹੂੰ
ਸਵੇਰੇ ਕੰਮ 'ਤੇ ਜਾਂਦਾ ਜੀ ਛੇ ਵਜੇ, ਰਾਤੀ ਬਾਰਾਂ ਵਜੇ ਘਰੇ ਜਾਂਦਾ।
ਹੂੰ ਹੂੰ
ਆਹ ਦੇਖੋ, ਸ਼ਿਵ ਸੈਨਾ ਥੋੜ੍ਹੇ ਦਿਨ ਬਾਅਦ ਸਿਵਲ ਹਸਪਤਾਲ ਦੇ ਬਾਅਦ ਮੰਨਾ ਮਾਰਿਆ ਉਹਨਾਂ, ਮਾਰ ਕੁੱਟ ਕੀਤੀ, ਉਹ ਮਿੰਟ 'ਚ ਲੱਭ ਗਏ।
ਹੂੰ ਹੂੰ
ਸਾਡੇ ਗਰੀਬਾਂ ਦੇ ਕੋਈ ਸੁਣਵਾਈ ਨਹੀਂ ਹੈਗੀ।
ਤੁਸੀਂ ਹੁਣ ਕਿੱਦਾਂ ਲੱਭੋਗੇ? ਤੁਸੀਂ ਕੋਈ ਸੋਰਸ ਲਗਾਏ ਆਪਣੇ ਲੱਭਣ ਵਾਸਤੇ? ਤੁਸੀਂ ਹੁਣ ਲੱਭਣਾ, ਤੁਹਾਨੂੰ ਕਿਹਾ ਗਿਆ ਤੁਸੀਂ ਲੱਭੋ, ਤੁਸੀਂ ਕਿੱਦਾਂ ਲੱਭੋਗੇ?
ਅਸੀਂ ਸਰ ਦੇਖੋ, ਜੇ ਅਸੀਂ ਲੱਭਣਾ ਹੁੰਦਾ, ਅਸੀਂ ਤਾਂ ਲੱਭ ਸਾਰੀ ਗਲੀਆਂ ਧੱਕੇ ਮਾਰ ਤੱਕ, ਜੇ ਪੁਲਿਸ ਦੇ ਤਨਖਾਹ ਗੌਰਮੈਂਟ ਮਿਲੇ ਸਾਨੂੰ ਵਰਦੀ ਦੇਣ, ਅਸੀਂ ਲੱਭ ਲੈਂਦੇ ਫਿਰ ਸਾਨੂੰ ਗੌਰਮੈਂਟ ਸਾਨੂੰ ਦੇ ਦੇਵੇ।
ਹੂੰ ਹੂੰ ਹੂੰ
ਮੋਟਰਸਾਈਕਲ ਰੁਪਈਆ ਰੁਪਏ ਜੋੜ ਕੇ ਮੁੰਡੇ, ਮੈਂ ਆਪਣੀ ਮਿਹਨਤ, ਮੈਂ ਆਪਣਾ ਜੇਬ ਕੱਟ ਕੱਟ ਕੇ ਮੈਂ ਮੁੰਡੇ ਦੇ ਪੈਸੇ ਜੋੜੇ।
ਹੂੰ
ਮੈਂ ਚੱਲ ਮੈਂ ਮੁੰਡਾ ਸੁੱਖ ਸੁੱਖ ਦਾ ਕੰਮ ਤੇ ਚੱਲ ਜੂਗਾ ਮੇਰਾ।
ਹੂੰ
ਪਰ ਉਹ ਹੁਣ ਅੱਜ ਦੋ ਸਾਲ ਬਾਅਦ ਮੁੰਡਾ ਮੋਟਰਸਾਈਕਲ ਚੋਰੀ ਹੋ ਗਿਆ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਥਾਣਾ ਡਿਵੀਜ਼ਨ ਨੰਬਰ ਦੋ ਦੇ ਬਾਹਰ ਖੜੇ ਹੋਏ ਹਾਂ। ਥਾਣਾ ਡਿਵੀਜ਼ਨ ਨੰਬਰ ਦੋ ਦੇ ਬਾਹਰ ਇਸ ਕਰਕੇ ਖੜੇ ਹੋਏ ਹਾਂ ਕਿ ਇੱਕ ਸ਼ਖਸ ਦਾ ਜਿਹਦੀ ਹਜੇ ਕਿਸ਼ਤਾਂ ਵੀ ਪੂਰੀਆਂ ਨਹੀਂ ਹੋਈਆਂ ਹੁੰਦੀਆਂ, ਮੋਟਰਸਾਈਕਲ ਚੋਰ ਲੈ ਕੇ ਫਰਾਰ ਹੋ ਜਾਂਦੇ ਨੇ, ਲੇਕਿਨ ਥਾਣੇ ਦੇ ਲਗਾਤਾਰ ਚੱਕਰ ਕੱਟਦੇ ਨੇ। ਉੱਤੋਂ ਪੁਲਿਸ ਕੀ ਕਹਿੰਦੀ ਹੈ, ਤੁਸੀਂ ਮੋਟਰਸਾਈਕਲ ਖੁਦ ਲੱਭ ਲਓ। ਉਹ ਪੀੜਤ ਮੌਜੂਦ ਆ ਸਾਡੇ ਨਾਲ। ਕੀ ਨਾਮ ਬਾਈ ਆਪਣਾ?
ਰਿਤਿਕ ਜੀ।
ਰਿਤਿਕ, ਕਿੰਨੀ ਤਰੀਕ ਨੂੰ ਮੋਟਰਸਾਈਕਲ ਚੋਰੀ ਹੋਇਆ ਤੇ ਵੀਡੀਓ ਹੱਥ ਲੱਗੀ?
ਹਾਂਜੀ।
ਕੌਣ ਸੀ ਉਹ ਚੋਰ, ਪਤਾ ਲੱਗ ਪਾਏ?
ਨਹੀਂ ਜੀ।
ਤੇ ਪੁਲਿਸ ਕੋਲ ਆਏ ਨੇ, ਉਹ ਕੀ ਹੁੰਦਾ?
ਪੁਲਿਸ ਕੋਈ ਸਵੇਰ ਦੇ ਚੱਕਰ ਕੱਢੀ ਜਾਂਦੇ, ਕਦੇ ਕਹਿੰਦੇ ਦੋ ਵਜੇ ਆ, ਕੋਈ ਕਹਿੰਦੇ ਘੰਟੇ ਬਾਅਦ ਆਓ, ਫੇਰ ਆਓ। ਵਾਰ ਵਾਰ ਚੱਕਰ ਕੱਢੀ ਜਾ ਰਹੇ।
ਹੂੰ
ਅਤੇ ਖੋ ਅਸੀਂ ਕਿਹਾ ਜੀ ਥੋੜ੍ਹੀ ਸੁਣਵਾਈ ਤਾਂ ਕਰੋ, ਅਤੇ ਸੁਣਵਾਈ ਕਰਨ ਦੇ ਚ ਚੱਕਰ ਇਹ ਕਹਿੰਦੇ ਜੀ ਤੁਸੀਂ ਆਪ ਲੱਭੋ, ਅਸੀਂ ਤਾਂ ਹੁਣ ਆਹ ਲੱਭ ਲਾਂਗੇ।
ਹੂੰ
ਇਹ ਤਾਂ ਕਹੀ ਜਾਂਦੇ। ਹੁਣ ਇਹਨਾਂ ਨੂੰ ਫਾਇਦਾ ਕੀ ਹੈ ਜੀ ਅਸੀਂ ਪੁਲਿਸ ਦੇ ਵਰਦੀ ਪਾਉਣ ਦਾ?
ਹੂੰ
ਜੇ ਵਰਦੀ ਪਾਉਣੀ ਹੈ ਤੇ ਘਰੇ ਬੈਠੋ ਜੀ।
ਹੂੰ
ਜੇ ਸਾਡਾ ਮੋਟਰਸਾਈਕਲ ਹੀ ਨਹੀਂ ਲੱਭ ਸਕਦੇ ਹੁਣ ਅਸੀਂ ਇੰਨੀ ਮਿਹਨਤ ਨਾਲ ਮੋਟਰਸਾਈਕਲ ਲਿੱਤਾ ਜੀ।
ਹੂੰ
ਸਵੇਰੇ ਕੰਮ 'ਤੇ ਜਾਂਦਾ ਜੀ ਛੇ ਵਜੇ, ਰਾਤੀ ਬਾਰਾਂ ਵਜੇ ਘਰੇ ਜਾਂਦਾ।
ਹੂੰ ਤੁਸੀਂ ਫਾਦਰ ਉਹਨਾਂ ਦੇ?
ਹਾਂਜੀ।
ਇਹ ਬਾਈ ਕਿਸ਼ਤਾਂ ਪੂਰੀਆਂ ਹੋ ਗਈਆਂ ਸੀ ਮੋਟਰਸਾਈਕਲ ਦੀਆਂ?
ਨਹੀਂ ਸਰ, ਕਿਸ਼ਤਾਂ ਨਹੀਂ ਪੂਰੀ।
ਕਿਸ਼ਤਾਂ ਹੀ ਪੂਰੀਆਂ ਨਹੀਂ ਹੋਈਆਂ। ਕੀ ਹਾਲਾਤ ਕੀ ਨੇ ਫਿਰ?
ਹਾਲਾਤ ਇੱਦਾਂ ਵੀ ਇਹ ਮੁੰਡੇ ਨੇ ਇੰਨੀ ਮਿਹਨਤ ਕਰਕੇ ਪੈਸੇ ਲਿੱਤੇ, ਮੋਟਰਸਾਈਕਲ ਕਢਾਇਆ, ਮੋਟਰਸਾਈਕਲ ਕਢਾ ਕੇ ਚਲੋ ਮਿਹਨਤ ਕਰਕੇ ਪੈਸੇ ਦੇ ਕੰਮ ਕਰ ਦੂਰ ਰਹਿੰਦਾ।
ਹੂੰ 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 ਹੂੰ
ਅਤੇ ਅਸੀਂ ਕੱਲ੍ਹ ਰਾਤ ਨੂੰ ਮੋ- ਮੋਟਰਸਾਈਕਲ ਚੋਰੀ ਹੋ ਚੁੱਕਾ।
ਹੂੰ
ਅਸੀਂ ਥਾਣੇ ਰਿਪੋਰਟ ਦਸ ਵਜੇ ਲਿਖਾ ਤੀ ਅਤੇ ਪੁਲਿਸ ਕਹਿੰਦੇ ਸਵੇਰੇ ਆਏ, ਸਵੇਰੇ ਆਏ ਅਤੇ ਕਹਿੰਦੇ ਲੱਭੋ ਲੱਭਾਂਗੇ, ਕੋਸ਼ਿਸ਼ ਕਰਾਂਗੇ।
ਹੂੰ ਹੂੰ ਹੂੰ
ਮੈਂ ਕਿਹਾ ਸਰ, ਤੁਸੀਂ ਕੈਮਰੇ 'ਤੇ ਚੈੱਕ ਕਰੋ, ਤੁਸੀਂ ਟਿੱਕਰ ਚੈੱਕ ਕਰੋ।
ਹੂੰ
ਕੋਈ ਚੈੱਕ ਨਹੀਂ ਸੁਣਵਾਈ ਹੋਈ। ਕਹਿੰਦੇ ਦੋ ਵਜੇ, ਦੋ ਵਜੇ ਅਸੀਂ ਆਏ, ਮੈਂ ਅਤੇ ਮੈਂ ਦੋਨੇ ਅਸੀਂ, ਮੇਰਾ ਬੇਟਾ ਆਏ, ਦੋ ਵਜੇ ਅਸੀਂ ਆਏ ਹਾਂ, ਕੋਈ ਸੁਣਵਾਈ ਨਹੀਂ ਹੋਈ।
ਹੂੰ
ਕਹਿੰਦਾ ਤੁਸੀਂ ਆਪ ਲੱਭੋ ਜੀ।
ਹੂੰ
ਤਾਂ ਅਸੀਂ ਤਿੰਨ ਘੰਟਾ ਘੰਟਾ ਬੈਠ ਰਹੇ, ਮੈਂ ਅਤੇ ਮੇਰਾ ਬੇਟਾ।
ਇਹ ਤੁਸੀਂ ਲੱਭਣਾ ਹੈ, ਫਿਰ ਤੁਸੀਂ ਆਪ ਹੀ ਲੱਭ ਲਓ, ਫਿਰ ਉਹਨਾਂ ਨੇ ਕੀ ਕਰਨਾ ਤੁਸੀਂ?
ਮੈਂ ਮੈਂ ਉਹੀ ਦਿਨ ਸਰ, ਮੈਂ ਕਹਿੰਦਾ ਜੇ ਅਸੀਂ ਆਪ ਹੀ ਲੱਭਣਾ, ਫਿਰ ਪੁਲਿਸ ਦਾ ਕੀ ਫਾਇਦਾ ਸਾਨੂੰ?
ਹੂੰ ਹੂੰ
ਫਿਰ ਪੁਲਿਸ ਕਾਹਦੇ ਵਾਸਤੇ ਹੈ? ਆਹ ਦੇਖੋ, ਸ਼ਿਵ ਸੈਨਾ ਥੋੜ੍ਹੇ ਦਿਨ ਬਾਅਦ ਸਿਵਲ ਹਸਪਤਾਲ ਦੇ ਬਾਅਦ ਮੰਨਾ ਮਾਰਿਆ ਉਹਨਾਂ, ਮਾਰ ਕੁੱਟ ਕੀਤੀ, ਉਹ ਮਿੰਟ 'ਚ ਲੱਭ ਗਏ।
ਹੂੰ ਹੂੰ ਉਹ ਹਾਈ ਪ੍ਰੋਫਾਈਲ ਕੇਸ ਸੀ ਸਰ।
ਸਾਡੇ ਗਰੀਬਾਂ ਦੇ ਕੋਈ ਸੁਣਵਾਈ ਨਹੀਂ ਹੈਗੀ। ਸਰ, ਸਾਡੇ ਕੋਲ ਸਾਡੇ ਕੋਲ ਹੈ, ਅਸੀਂ ਇੱਕ ਇੱਕ ਰੁਪਈਆ ਜੋੜ ਕੇ ਪੂਰੀ ਮਿਹਨਤ ਨਾਲ ਬੱਚੇ ਨੂੰ ਮੋਟਰਸਾਈਕਲ ਲਿੱਤਾ ਅਤੇ ਬੱਚਾ ਹੁਣ ਦੇਖੋ ਤੁਰ ਕੇ ਜਾ ਰਿਹਾ, ਕੰਮ 'ਤੇ ਜਾ ਰਿਹਾ, ਕਦਾ ਜਾਊਗਾ।
ਹੂੰ ਹੂੰ
ਅਸੀਂ ਸਾਰੇ ਦਿਨ ਰਾਤੀ ਦੋ ਵਜੇ ਤੱਕ ਗੇੜੇ ਕੱਢਦੇ ਰਹੇ, ਨਹੀਂ ਸਾਨੂੰ ਲੱਭੇ। ਸਾਡੇ ਸਾਡੇ ਪੁਲਿਸ ਸੁਣਵਾਈ ਨਹੀਂ ਕਰਦੀ।
ਤੇ ਤੁਸੀਂ ਹੁਣ ਕਿੱਦਾਂ ਲੱਭੋਗੇ? ਤੁਸੀਂ ਕੋਈ ਸੋਰਸ ਲਗਾਏ ਆਪਣੇ ਲੱਭਣ ਵਾਸਤੇ? ਤੁਸੀਂ ਹੁਣ ਲੱਭਣਾ, ਤੁਹਾਨੂੰ ਕਿਹਾ ਗਿਆ ਤੁਸੀਂ ਲੱਭੋ, ਤੁਸੀਂ ਕਿੱਦਾਂ ਲੱਭੋਗੇ?
ਅਸੀਂ ਸਰ ਦੇਖੋ, ਜੇ ਅਸੀਂ ਲੱਭਣਾ ਹੁੰਦਾ, ਅਸੀਂ ਤਾਂ ਲੱਭ ਸਾਰੀ ਗਲੀਆਂ ਧੱਕੇ ਮਾਰ ਜੇ ਪੁਲਿਸ ਦੇ ਤਨਖਾਹ ਗੌਰਮੈਂਟ ਮਿਲੇ ਸਾਨੂੰ ਵਰਦੀ ਦੇਣ, ਅਸੀਂ ਲੱਭ ਲੈਂਦੇ ਫਿਰ ਸਾਨੂੰ ਗੌਰਮੈਂਟ ਸਾਨੂੰ ਵਰਦੀ ਦੇਵੇ।
ਹੂੰ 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 ਹੂੰ
ਇਹੋ ਜਿਹੇ ਭਗਵੰਤ ਮਾਨ ਦੇ ਕੀ ਸਾਨੂੰ ਹੋਇਆ ਤਾਂ ਜਿਹੜੇ ਗਰੀਬਾਂ ਦਾ ਕੁਛ ਗੱਲ ਕਰ ਨਹੀਂ ਸਕਦੇ।
ਹੂੰ ਕਿੱਦਾਂ ਲਿੱਤਾ ਸੀ ਮੋਟਰਸਾਈਕਲ?
ਮੋਟਰਸਾਈਕਲ ਰੁਪਈਆ ਰੁਪਏ ਜੋੜ ਕੇ ਮੁੰਡੇ, ਮੈਂ ਆਪਣੀ ਮਿਹਨਤ, ਮੈਂ ਆਪਣਾ ਜੇਬ ਕੱਟ ਕੱਟ ਕੇ ਮੈਂ ਮੁੰਡੇ ਪੈਸੇ ਜੋੜੇ, ਮੈਂ ਚੱਲ ਮੈਂ ਮੁੰਡਾ ਸੁੱਖ ਸੁੱਖ ਦਾ ਕੰਮ ਤੇ ਚੱਲ ਜੂਗਾ ਆਪਣਾ।
ਹੂੰ ਹੂੰ
ਪਰ ਉਹ ਹੁਣ ਅੱਜ ਦੋ ਸਾਲ ਬਾਅਦ ਮੁੰਡਾ ਮੋਟਰਸਾਈਕਲ ਚੋ ਚੋਰੀ ਹੋ ਗਿਆ ਚੁੱਕਿਆ। ਹੁਣ ਮੈਂ ਕਿੱਦਾਂ, ਮੈਂ ਕਿਸ਼ਤਾਂ ਜੀ ਸਾਲ ਦੀਆਂ ਪੂਰੀ ਭਰਨੀਆਂ ਹਲੇ, ਕਿੱਦਾਂ ਭਰੂ ਮੈਂ? ਜਿਵੇਂ ਮੈਂ ਘਰ ਮੇਰੇ ਦੋ ਦੋ ਕੁੜੀਆਂ ਦੋ ਮੁੰਡੇ ਆ, ਮੈਂ ਘਰ ਚਲਾ ਰਿਹਾ ਮੈਂ ਕਿੱਦਾਂ ਔਖਾ ਸੌਖਾ ਚਲਾ ਰਿਹਾ, ਮੈਂ ਆਟੋ ਚਲਾਉਂਦਾ, ਬੜਾ ਔਖਾ ਚਲਾ ਰਿਹਾ, ਮੈਨੂੰ ਪਤਾ ਵਾ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ ਹੂੰ ਹੂੰ
ਮੇਰਾ ਮੁੰਡੇ ਦਾ ਮੋਟਰਸਾਈਕਲ ਚੁੱਕਿਆ, ਮੈਂ ਕੱਲ੍ਹ ਨੂੰ ਮੈਂ ਕਿੱਦਾਂ ਕਰੂੰਗਾ ਜੀ?
ਕਿਸ਼ਤਾਂ ਹੀ ਪੂਰੀਆਂ ਨਹੀਂ ਹੋਈਆਂ, ਹੁਣ ਉਹ ਵੀ ਲਾਹਣੀਆਂ ਪੈਣੀਆਂ।
ਕਿਸ਼ਤਾਂ ਹੀ ਪੂਰੀਆਂ ਹੋਈਆਂ, ਉਹ ਵੀ ਲਾਹਣੀ ਪੈਣੀਆਂ। ਉੱਪਰੋਂ ਕਹਿੰਦੇ ਜੀ ਤੁਸੀਂ ਆਪ ਲੱਭ ਲਓ। ਅਸੀਂ ਸਰ ਜੀ ਅਸੀਂ ਲੱਭਾਂਗੇ ਤਾਂ ਬਸ ਗੌਰਮੈਂਟ ਦਾ ਕੀ ਫਾਇਦਾ ਸਾਨੂੰ? ਤੁਹਾਡੇ ਘਰ ਰਿਕੁਐਸਟ ਆ, ਤੁਸੀਂ ਤੁਸੀਂ ਮਦਦ ਮਦਦ ਕਰੋ ਸਾਡੀ ਵੀ।
ਬਾਈ ਜੀ, ਮੈਂ ਤਾਂ ਦੇਖੋ ਵੀਡੀਓ ਚਲਾ ਸਕਦਾ, ਵੀਡੀਓ ਦੇ ਵਿੱਚ ਤੁਹਾਡਾ ਮੋਟਰਸਾਈਕਲ ਦੀ ਵੀਡੀਓ ਚਲਾ ਸਕਦੇ ਹਾਂ ਅਸੀਂ ਤਾਂ। ਲੋਕਾਂ ਨੂੰ ਜਿਹਨੂੰ ਲੱਭੇਗਾ ਪੁਲਿਸ ਥਾਣੇ ਇਤਲਾਹ ਕਰ ਲੈਣਗੇ, ਅਸੀਂ ਤਾਂ ਇੰਨੀ ਮਦਦ ਕਰ ਸਕਦੇ ਹਾਂ। ਅਸੀਂ ਵੀ ਅਸੀਂ ਵੀ ਉਹੀ ਚੀਜ਼ ਕਰ ਸਕਦੇ ਹਾਂ ਕਿ ਮੋਟਰਸਾਈਕਲ ਲੱਭ ਜਾਵੇ ਤੁਹਾਡਾ, ਕਿਉਂਕਿ ਤੁਹਾਡੀ ਅੱਖਾਂ ਵੀ ਨਮ ਹੋ ਗਈਆਂ ਨੇ। ਮੋਟਰਸਾਈਕਲ ਜਿਹਦੇ ਲਿੱਤਾ ਹੁੰਦਾ ਨਾ, ਜਿਹਦੇ ਪੈਸੇ ਲੱਗੇ ਹੁੰਦੇ, ਜਿਹਨੇ ਕਿਸ਼ਤਾਂ ਭਰਨੀਆਂ ਹੁੰਦੀਆਂ, ਦਿਲ ਤਾਂ ਉਹਦਾ ਹੀ ਦੁਖਦਾ ਬਾਈ।
ਹਾਂਜੀ ਹਾਂਜੀ, ਮੈਂ ਸਰ ਮੈਂ ਬਹੁਤ ਬਹੁਤ ਦੁਖੀ ਹਾਂ, ਇੱਕ ਇੱਕ ਰੁਪਇਆ ਜੋੜ ਕੇ ਮੈਂ ਮੇਰਾ ਜੀਰੋ ਜੀਰੋ ਸੱਤ ਸੌ ਅੱਸੀ ਮੋਟਰਸਾਈਕਲ ਦਾ
ਹੂੰ ਮੋਟਰਸਾਈਕਲ ਕਿਹੜਾ ਸੀ?
ਸਪਲੈਂਡਰ ਸਪਲੈਂਡਰ ਨਵਾਂ ਕਢਾਇਆ ਸੀ, ਦੋ ਸਾਲ ਕੱਢਣ ਹੋ ਗਏ ਪਤਾ ਨਹੀਂ, ਅਤੇ ਬਲੈਕ ਕਲਰ ਦਾ।
ਸਪਲੈਂਡਰ ਨਵਾਂ ਹੀ ਲਿੱਤਾ ਸੀ। ਮਤਲਬ ਦੋ ਸਾਲ ਤੋਂ ਕਿਸ਼ਤਾਂ ਭਰਦੇ ਆ ਰਹੇ ਹੋ, ਹਜੇ ਖਤਮ ਹੀ ਨਹੀਂ ਹੋਈਆਂ।
ਭਰਦੇ ਹੀ ਆ ਰਹੇ ਹਾਂ, ਭਰਦੇ ਕੰਮ ਭਰਦਾ ਇਹ ਬੇਟਾ ਕੰਮ ਕਰਦਾ ਵਾ, ਆਪਣੀ ਕਿਸ਼ਤ ਆਪ ਭਰਦਾ ਵਾ। ਮੈਂ
ਕਿੰਨਾ ਕਮਾਉਂਦਾ ਬਾਈ?
ਮੈਂ ਜੀ ਦਸ ਹਜ਼ਾਰ।
ਕਿੰਨੀ ਕਿਸ਼ਤ ਸੀਗੀ?
ਇਕੱਤੀ ਸੌ ਛਿਆਹਠ ਰੁਪਏ ਜੀ।
ਇਕੱਤੀ ਸੌ ਛਿਆਹਠ ਰੁਪਈਏ ਦੋ ਸਾਲ ਦਿੱਤੀ ਹੈ, ਹਜੇ ਕਿੰਨੀਆਂ ਰਹਿੰਦੀਆਂ ਸੀਗੀਆਂ?
ਹਾਂਜੀ। ਆਪਣੇ ਸਾਲ ਦੀਆਂ ਰਹਿੰਦੀਆਂ ਜੀ।
ਕੋਈ ਹੱਥ ਪੱਲਾ ਨਹੀਂ ਫੜਾਇਆ।
ਕੋਈ ਹੱਥ ਪੱਲੇ ਬੜਾ ਸਾਨੂੰ ਕਹਿੰਦੇ ਤੁਸੀਂ ਆਪ ਲੱਭੋ ਜੀ, ਤੁਸੀਂ ਕੋਸ਼ਿਸ਼ ਕਰੋ, ਤੁਸੀਂ ਆਪ ਹੀ ਲੱਭੋ।
ਹੂੰ
ਅਸੀਂ ਦੋ ਦਿਨ ਬਾਅਦ ਜਿੰਨੇ ਕੋਰਟ ਦੇ ਅੰਦਰ ਐਫ I R ਕਰਾਂਗੇ। ਜੇ ਮੰਨ ਲਓ ਮੇਰੀ ਗੱਲ ਸੁਣੋ, ਜੇ ਹੁਣ ਤੇ ਮੋਟਰਸਾਈਕਲ ਲੈ ਗਏ ਆ, ਉਹ ਪਤਾ ਨਹੀਂ ਕੌਣ ਆ ਕੌਣ, ਜੇ ਕੋਈ ਚੀਜ਼ ਦਾ ਨੁਕਸਾਨ ਕਰਦਾ ਸਾਨੂੰ ਫੜਨਾ ਨਾ ਆ ਕੇ ਉਹਨਾਂ ਨੇ।
ਹੂੰ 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 ਨਹੀਂ, ਐਫ ਆਈ ਆਰ ਕੱਟੀ ਨਹੀਂ?
ਐਫ ਆਰ ਆਈ ਦਰਖਾਸਤ ਲਿਖਿਆ ਬਸ ਉਹਨਾਂ ਨੇ, ਐਫ ਆਰ ਬਾ ਕੁਛ ਨਹੀਂ ਲਾਇਆ ਤੁਹਾਡੇ ਕੋਲ, ਲਿਖ ਕੇ ਆਇਆ ਦਿੱਤਾ ਸਾਨੂੰ ਉਹਨਾਂ ਨੇ, ਉਹ ਬਸ ਆਇਆ ਲਿਖ ਰੋਜ਼ ਦਿੱਤਾ ਉਹਨਾਂ ਨੇ।
ਡੈਰੀ ਨੰਬਰ ਆਇਆ ਹੋਵੇ ਬਸ। ਉਹ ਕਾਗਜ਼ ਜਿਹਾ ਦਿੱਤਾ ਹੋਣਾ ਲਿਖ ਕੇ, ਤੁਹਾਡੀ ਕੰਪਲੇਂਟ ਜਿਹੜੀ ਤੁਸੀਂ ਦਿੱਤੀ ਉਹੀ ਲਿਖੀ ਹੋਈ ਹੈ, ਹੋਰ ਕੁਛ ਨਹੀਂ ਹੈਗਾ।
ਹਾਂਜੀ, ਬਸ ਉਹੀ ਲਿਖੀ ਸਾਨੂੰ, ਨਾ ਹੋਰ ਸਾਡੇ ਕੋਲ ਕੋਈ ਪ੍ਰੂਫ ਨਹੀਂ ਕੋਈ ਨਹੀਂ।
ਤੇਰੇ ਤੇ ਨਹੀਂ ਤੇਰੇ ਫਾਦਰ ਨੇ ਯਾਰ ਫਿਰ ਤੁਸੀਂ ਕਿਹਾ ਨਹੀਂ ਕਿ ਕੁਛ ਕਰੋ ਸਰ, ਵੀਡੀਓ ਦਿੱਤੀ ਹੈ?
ਵੀਡੀਓ ਵੀ ਦਿਖਾ ਦਿਓ। ਹਾਂਜੀ ਸਰ। ਸਰ, ਮੈਂ ਕਿਹਾ ਸੀ, ਵੀਡੀਓ ਦਿਖਾਈ ਸੀ ਉਹਨਾਂ ਨੂੰ, ਵੀਡੀਓ ਵੀ ਦਿਖਾਈ ਸੀਗੀ।
ਹੂੰ
ਕਹਿੰਦੇ ਚੋਰ ਨਹੀਂ ਫੜਿਆ ਨਾਲੇ ਤੱਕ, ਕਹਿੰਦੇ ਕੈਮਰੇ ਸਾਫ਼ ਨਹੀਂ ਆ ਰਹੇ। ਅਸੀਂ ਉਹਨਾਂ ਨੂੰ ਕਿਹਾ ਕੈਮਰੇ ਚੈੱਕ ਕਰ ਲਓ ਜਾ ਕੇ, ਆਈ ਸੀ ਆਈ ਸੀ ਬੈਂਕ ਦੇ ਕੋਲ ਹੈਗਾ, ਇੱਕ ਉੱਪਰ ਵੀ ਲੱਗਾ, ਨੀਚੇ ਵੀ ਲੱਗਾ, ਚੈੱਕ ਨਹੀਂ ਕੀਤਾ ਉਹਨਾਂ ਨੇ।
ਹੂੰ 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 ਹੂੰ
ਅਸੀਂ ਖੁਦ ਵੀਡੀਓ ਨਿਕਾਲੀ ਹੈ ਜਾ ਕੇ ਬਾਹਰੋਂ।
ਆਹ ਦੇਖੋ, ਸਿਵਲ ਦੇ ਬਾਹਰ ਐਡੇ ਐਡੇ ਕੋਰਟ ਕੋਲ ਐਫ ਆਈ ਆਰ ਸਾਨੂੰ ਦਿੱਤੀ, ਉਹ ਵੀ ਮੈਂ ਫੋਟੋ ਖਿੱਚੀ ਆ।
ਹੂੰ
ਮੈਂ ਮੈਂ ਬੇਟੇ ਨੂੰ ਮੈਂ ਕਿਹਾ ਤੂੰ ਫੋਟੋ ਭੇਜ ਦੇ, ਮੈਂ ਪਤਾ ਲੱਗ ਜਾਊਗਾ ਕਿ ਆਪਾਂ ਹੈਗੀ ਚੀਜ਼ ਆਪਣੇ ਕੋਲ, ਕੋਈ ਆਪਾਂ ਪ੍ਰੂਫ ਹੈਗਾ ਆਪਣੇ ਕੋਲ।
ਹੂੰ ਹੂੰ ਹੂੰ
ਇਹ ਹੁਣ ਜੇ ਬੱਲਾਂ ਕੱਲ੍ਹ ਨੂੰ ਮੋਟਰਸਾਈਕਲ ਲੈ ਕੇ ਕੁਛ ਹੁਣ ਕਰਾ ਲੈਣ, ਕੋਈ ਗਲਤ ਕੰਮ ਕਰਦਾ ਕੁਛ, ਸਾਨੂੰ ਫੜਨਾ ਉਹਨਾਂ ਨੇ ਪੁਲਿਸ ਵਾਲਿਆਂ ਆ ਕੇ।
ਵੀਡੀਓ ਵੀ ਹੈਗੀ ਸਰ ਸਾਡੇ ਕੋਲ।
ਬਿਲਕੁਲ, ਇਹ ਉਹ ਪਰਿਵਾਰ ਆ।
ਸਤਿ ਸ਼੍ਰੀ ਅਕਾਲ ਭਾਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ, ਠੀਕ ਹੋ? ਦੋ ਨੰਬਰ ਥਾਣੇ ਤੋਂ ਗੱਲ ਕਰ ਰਹੇ ਹੋ ਸਰ? ਹਾਂਜੀ।
ਸਰ, ਇੱਕ ਮੋਟਰਸਾਈਕਲ ਚੋਰੀ ਹੋਇਆ ਹੋਣਾ ਇੱਧਰ ਬੈਂਕ ਦੇ ਬਾਹਰੋਂ, ਉਹ ਕੁਛ ਉਹਦਾ ਮਾਮਲਾ ਪਤਾ ਲੱਗ ਪਾਇਆ ਸਰ ਅਜੇ? ਪਰਿਵਾਰ ਰਾਤੀ ਸਾਡੇ ਨਾਲ ਰੂਬਰੂ ਹੋਇਆ ਸੀਗਾ।
ਅੱਛਾ ਜੀ।
ਹਾਂਜੀ।
ਨਹੀਂ ਰਾਜੂ, ਉਹਨਾਂ ਦੇ ਕੈਮਰੇ ਕੋਲ ਚੈੱਕ ਕੀਤੀ ਸੀ, ਨਹੀਂ ਹਲੇ ਪਤਾ ਨਹੀਂ ਲੱਗਿਆ।
ਕੈਮਰੇ ਕੋ ਕੈਮਰੇ ਕੋਲ ਚੈੱਕ ਕੀਤੇ ਗਏ ਨੇ, ਲੇਕਿਨ ਪਰਿਵਾਰ ਕਹਿ ਰਿਹਾ ਸੀਗਾ ਲੇਕਿਨ ਪਰਿਵਾਰ ਕਹਿ ਰਿਹਾ ਸੀਗਾ ਕਿ ਸਾਨੂੰ ਪੁਲਿਸ ਕਹਿੰਦੀ ਤੁਸੀਂ ਆਪ ਹੀ ਲੱਭ ਲਓ, ਲੱਭਿਆ ਜਾਂਦਾ, ਅਸੀਂ ਤਾਂ ਦੇਖ ਲਿਆ ਦੂਖ ਲਿਆ ਹੈਗਾ। ਤੇਰੀ ਕੋਈ ਗੱਲਬਾਤ ਕੀਤੀ ਸਰ?
ਬੇਟਾ, ਇਹ ਵਾਲੀ ਗੱਲਬਾਤ ਨਹੀਂ ਸੀ, ਉਹਨਾਂ ਨੂੰ ਤਾਂ ਸਿਰਫ ਇਹ ਕਿਹਾ ਵੀ ਜਿਹੜੀ ਪੁਲਿਸ ਆ ਉਹ ਤਾਂ ਲੱਭ ਹੀ ਰਹੀ ਆ, ਫਿਰ ਵੀ ਤੁਹਾਡਾ ਜਿੱਦਾਂ ਜਿੱਦਾਂ ਕਿਸੇ ਦੀ ਆਪਣੀ ਚੀਜ਼ ਹੁੰਦੀ ਨਾ, ਉਹ ਬੰਦਾ ਦੂਰੋਂ ਪਛਾਣ ਲੈਂਦਾ ਮੇਰੀ ਉਹ ਚੀਜ਼, ਅਗਲਾ ਨੰਬਰ ਵੀ ਚੇਂਜ ਕੀਤਾ ਹੋਵੇ।
ਜੀ ਜੀ ਬਿਲਕੁਲ ਰਾਈਟ ਹੈ। ਬਿਲਕੁਲ।
ਇਹਨਾਂ ਨੂੰ ਇਸ ਕਰਕੇ ਉਹ ਮੁਨਸ਼ੀ ਨੂੰ ਕਿਹਾ ਸੀ ਵੀ ਆਪਣੇ ਤੌਰ ਤੇ ਵੀ ਨਿਗਾਹ ਰੱਖਿਓ, ਕਈ ਵੇਲੇ ਬੰਦੇ ਦੀ ਕਿਤੇ ਬੰਦਾ ਨਾ ਉਹ ਪਾਰਕਿੰਗ 'ਚ ਖੜਾ ਕਰ ਜਾਂਦਾ ਜਾਂ ਕੋਈ ਇਸ ਤਰ੍ਹਾਂ ਦਾ ਖੜਾ ਕਰਦਾ, ਤੁਹਾਨੂੰ ਦੂਰੋਂ ਪਤਾ ਲੱਗ ਜਾਣਾ ਵੀ ਇਹ ਸਾਡਾ ਵਾ ਯਾਰ, ਇਹਦਾ ਨੰਬਰ ਬਦਲਿਆ ਹੋਇਆ।
ਬਿਲਕੁਲ। ਬਿਲਕੁਲ।
ਠੀਕ ਆ, ਉਹ ਇਸ ਕਰਕੇ ਇਹਨਾਂ ਨੂੰ ਕਿਹਾ ਵੀ ਆਪਣੇ ਤੌਰ ਤੇ ਵੀ ਨਿਗਾਹ ਰੱਖਿਓ, ਪੁਲਿਸ ਨੇ ਤਾਂ ਰੱਖਣੀ ਹੁੰਦੀ, ਪੁਲਿਸ ਤੇ ਡਿਊਟੀ ਹੈ ਇਹ।
ਜੀ ਬਿਲਕੁਲ। ਲੇਕਿਨ ਸਰ, ਇੱਕ ਐਫ ਆਈ ਆਰ ਕੱਟੀ ਗਈ ਹੈ, ਡਾਇਰੀ ਨੰਬਰ ਲਗਾਇਆ ਕਿ ਸਿੰਪਲ ਦਰਖਾਸਤ ਲਿਖੀ ਗਈ ਹੈ?
ਇਹ ਹਲੇ ਇਹਨਾਂ ਨੇ ਐਫ ਆਈ ਆਰ ਨਹੀਂ ਦਰਜ ਕਰਵਾਈ ਹੈਗੀ, ਕੰਪਲੇਂਟ ਹੈ ਸਾਡੇ ਕੋਲ।
ਕੰਪਲੇਂਟ। ਉਹ ਪਰਿਵਾਰ ਕਹਿ ਰਿਹਾ ਸੀ ਕਿ ਐਫ ਆਈ ਆਰ ਵੀ ਨਹੀਂ ਕੱਟੀ ਉਹਨਾਂ ਨੇ ਹਜੇ, ਉਹ ਕਹਿੰਦੇ ਦੋ ਤਿੰਨ ਦਾ ਸਮਾਂ ਲੱਗੂਗਾ। ਐਸੀ ਕੋਈ ਗੱਲ ਕੀਤੀ ਸਰ?
ਇਹ ਇਹੀ ਇਹੀ ਜਿਹੜੀ ਗੱਲਬਾਤ ਜਿਹੜੀ ਇਹ ਕਹਿ ਰਹੇ ਆ ਵੀ ਆਪਣੇ ਤੌਰ ਦੇ ਉੱਤੇ ਵੀ ਸਾਡੀ ਪਤਾ ਕਰ ਲੈਣੀ ਸਾਡੀ ਇੰਸ਼ੋਰੈਂਸ ਹੈਗੀ ਸੀ ਕਿ ਨਹੀਂ ਹੈਗੀ ਸੀ।
ਜੀ।
ਇਹ ਪੇਪਰ ਦੇਖ ਰਹੇ ਆ।
ਓਕੇ। ਤੁਹਾਡੇ ਵੱਲੋਂ
ਮੈਂ ਤਾਂ ਇਹਨਾਂ ਨੂੰ ਕਿਹਾ ਸੀਗਾ ਕਿ ਐਫ ਆਈ ਆਰ ਦਰਜ ਕਰਵਾਉਣੀ ਤਾਂ ਤੁਸੀਂ ਕਰਵਾ ਸਕਦੇ ਹੋ।
ਠੀਕ ਹੈ ਸਰ, ਠੀਕ ਸਰ, ਠੀਕ ਸਰ।
ਹਾਂ।
ਜਿਹੜੇ ਪਰਿਵਾਰ ਨੇ ਹਜੇ ਤਿੰਨ ਸਾਲ, ਦੋ ਸਾਲ ਹੋਏ ਸੀ ਮੋਟਰਸਾਈਕਲ ਲਿੱਤਾ ਤੇ ਇੱਕ ਸਾਲ ਦੀ ਜਿਹੜੀ ਕਿਸ਼ਤਾਂ ਰਹਿੰਦੀਆਂ ਸੀਗੀਆਂ। ਮੋਟਰਸਾਈਕਲ ਜਿਹੜਾ ਚੋਰ ਤਾਂ ਲੈ ਕੇ ਚਲੇ ਗਏ ਨੇ, ਲੇਕਿਨ ਮੋਟਰਸਾਈਕਲ ਐਫ ਆਈ ਆਰ ਤੱਕ ਨਹੀਂ ਹੋਈ, ਨਾ ਡੈਰੀ ਨੰਬਰ ਲਗਾਇਆ ਗਿਆ। ਇਹ ਵਿਚਾਰੇ ਲਗਾਤਾਰ ਥਾਣੇ ਆਉਂਦੇ, ਥਾਣੇਦਾਰ ਕਹਿੰਦੇ ਨੇ ਕਿ ਮੋਟਰਸਾਈਕਲ ਤੁਸੀਂ ਆਪਣੇ ਆਪ ਲੱਭ ਲਓ, ਸਾ ਇਹ ਜਵਾਬ ਦੇ ਕੇ ਨਾ ਤੋਰਿਆ ਜਾਂਦਾ ਇਹਨਾਂ ਦੇ ਕਹਿਣ ਦੇ ਮੁਤਾਬਿਕ। ਲੇਕਿਨ ਅਗਰ ਚੋਰ ਇੰਨੇ ਸਰਗਰਮ ਹੈ ਤੇ ਪੁਲਿਸ ਅਗਰ ਨਹੀਂ ਇਹਨਾਂ ਦੀ ਕ- ਕਾਰਵਾਈ ਕਰ ਸਕਦੀ, ਤੇ ਆਖਿਰ ਫਿਰ ਇਹਨਾਂ ਦੇ ਕਹਿਣ ਦੇ ਮੁਤਾਬਿਕ ਫਿਰ ਅਸੀਂ ਜਾਈਏ ਤਾਂ ਜਾਈਏ ਕਿੱਥੇ? Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ।